ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਨਗਰ ਚ ਆਏ ਤੋ ਜਲੰਧਰੀ ਨਾਥ ਉਹਦਾ ਨਾਂ ਹੈ ਬੰਦੇ ਦਾ। ਉਹ ਕਹਿੰਦਾ, ਸੱਚੇ ਪਾਤਸ਼ਾਹ, ਸਾਡੇ ਇੱਥੇ ਬੜੇ ਸਾਧੂ ਸੰਤ ਆਉਂਦੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਪੁੱਛਦਾ, ਉਹ ਜਵਾਬ ਹੀ ਨਹੀਂ ਦਿੰਦੇ। ਜੇ ਦਿੰਦੇ ਨੇ ਤੇ ਮੇਰਾ ਮਨ ਮੰਨਦਾ ਹੀ ਨਹੀਂ। ਤੁਸੀਂ ਇਹ ਦੱਸੋ, ਜਿਹੜੇ ਨਾਮ ਜਪਣ ਵਾਲੇ ਹੁੰਦੇ ਨੇ, ਬੰਦਗੀ ਵਾਲੇ ਹੁੰਦੇ ਨੇ, ਸੰਤ ਭਗਤ, ਉਹਨਾਂ ਦੇ ਦਰਸ਼ਨ ਦਾ, ਉਹਨਾਂ ਦੀ ਸੇਵਾ ਦਾ ਕੀ ਫਲ ਹੁੰਦਾ? ਗੁਰੂ ਜੀ ਕਹਿੰਦੇ, ਭਾਈ ਇਸ ਤਰ੍ਹਾਂ ਕਰ, ਪੱਛਮ ਵਾਲੇ ਪਾਸੇ ਯਾਨੀ ਲਹਿੰਦੇ ਵਾਲੇ ਪਾਸੇ ਪਿੰਡ ਦੇ ਛੱਪੜ ਹੈ। ਪੁਰਾਣੇ ਜ਼ਮਾਨੇ ਵਿੱਚ ਛੱਪੜ ਹਰ ਪਿੰਡ 'ਚ ਹੁੰਦੇ, ਮਿੱਟੀ ਦੀਆਂ ਕੰਧਾਂ ਹੁੰਦੀਆਂ, ਉੱਤੋਂ ਪੁੱਟ ਲੈਣੀ, ਪਾਣੀ ਨੀਵੇਂ ਥਾਂ 'ਤੇ ਚਲੇ ਜਾਣਾ। ਪਸ਼ੂਆਂ ਦੇ ਨਹਾਉਣ ਦਾ ਵੀ ਸਬੱਬ ਕੁਦਰਤੀ ਬਣਿਆ ਰਹਿਣਾ ਹੁੰਦਾ ਹੀ ਸੀ। ਮਸ਼ੀਨਾਂ ਆ ਗਈਆਂ, ਬੋਰਿੰਗ ਲੱਗ ਗਏ, ਛੱਪੜ ਬੰਦ। ਤੋਂ ਪਹਿਲਾਂ ਹਰ ਨਗਰ ਵਿੱਚ ਹੁੰਦੇ ਸੀ। ਤੋ ਪੱਛਮ ਵਾਲੇ ਪਾਸੇ ਜੋ ਛੱਪੜ ਹੈ, ਇੱਥੇ ਆ ਬੰਗਾਲ ਵਿੱਚ ਜਾਈਏ, ਉੱਥੇ ਪੋਖਰ ਕਹਿੰਦੇ ਨੇ। ਉੱਥੇ ਹਰ ਇੱਕ ਘਰ ਅੱਗੇ ਛੋਟਾ ਮੋਟੀ ਛੱਪੜੀ ਹੈ, ਕਨਾਲ ਦੀ, 10 ਮਰਲਿਆਂ ਦੀ। ਉਹ ਲੋਕ ਮੱਛੀਆਂ ਪਾਲਦੇ ਨੇ ਬੰਗਾਲੀ, ਉਹਨੂੰ ਪੋਖਰ ਕਹਿੰਦੇ। ਬਾਣੀ ਵਿੱਚ ਆਉਂਦਾ ਨਾ, ਪੋਖਰ ਪੋਖਰ ਪਾਲਤੇ। ਇਹ ਬੰਗਲਾਦੇਸ਼ ਦੀ ਭਾਸ਼ਾ ਹੈ। ਉੱਥੇ ਮੈਂ ਦੇਖਿਆ ਬੜੇ ਛੱਪੜ। ਤੂੰ ਲਹਿੰਦੇ ਵਾਲੇ ਪਾਸੇ ਜਾਈਂ, ਉੱਥੇ ਤੈਨੂੰ ਕੋਈ ਮਿਲੇਗਾ ਦੋ ਜਣੇ, ਉਹ ਦੱਸ ਦੇਣਗੇ। ਤੋ ਗਿਆ, ਉੱਥੇ ਕੀ ਦੇਖਦਾ ਹੈ? ਕਾਂ ਨੇ ਬਸ, ਕੋਈ ਬੰਦਾ ਨਹੀਂ ਹੈ, ਕੁਛ ਨਹੀਂ ਹੈ। ਤੋ ਵਾਪਸ ਆ ਗਿਆ, ਸੱਚੇ ਪਾਤਸ਼ਾਹ, ਇੱਕ ਕਾਵਾਂ ਦਾ ਜੋੜਾ ਸੀ, ਹੋਰ ਉੱਥੇ ਕੁਛ ਨਹੀਂ। ਗੁਰੂ ਜੀ ਕਹਿੰਦੇ, ਭਾਈ ਕੱਲ੍ਹ ਫਿਰ ਜਾਈਂ। ਕੀ ਦੇਖਦਾ ਹੈ? ਬਗਲਿਆਂ ਦਾ ਜੋੜਾ ਹੈ। ਬੈਠਾ ਰਿਹਾ ਕਾਫੀ ਸਮਾਂ, ਦੋ ਚਾਰ ਘੜੀਆਂ, ਆ ਗਿਆ। ਬੇਨਤੀ ਕੀਤੀ, ਗਰੀਬ ਨਵਾਜ, ਬੰਦਾ ਤਾਂ ਕੋਈ ਹੈ ਨਹੀਂ, ਇੱਕ ਬਗਲਿਆਂ ਦਾ ਜੋੜਾ ਹੈ। ਹਜ਼ੂਰ ਕਹਿੰਦੇ, ਭਾਈ ਕੱਲ੍ਹ ਫਿਰ ਜਾਈਂ। ਤੋ ਚਲਾ ਗਿਆ। ਕੀ ਦੇਖਦਾ ਹੈ? ਹੰਸਾਂ ਦਾ ਜੋੜਾ ਹੈ। ਮਹਾਰਾਜ, ਅੱਜ ਹੰਸ ਦੇਖੇ ਨੇ। ਗੁਰੂ ਜੀ ਕਹਿੰਦੇ, ਕੱਲ੍ਹ ਫਿਰ ਜਾਈਂ। ਹੁਣ ਚੌਥੀ ਵਾਰੀ ਗਿਆ। ਕੀ ਦੇਖਦਾ ਹੈ? ਜਿੱਥੇ ਹੰਸ ਬੈਠੇ ਸੀ, ਉੱਥੇ ਦੋ ਦੇਵ ਰੂਹਾਂ ਨੂੰ, ਦੇਵਤੇ ਸਿਰੇ ਦੇ। ਤੋ ਵਿਮਾਨ ਆਏ। ਵਿਮਾਨ ਕਈ ਕਿਸਮ ਦੇ ਹੁੰਦੇ ਨੇ। ਇੱਕ ਹੁੰਦਾ ਪੁਸ਼ਪ ਵਿਮਾਨ, ਇੱਕ ਉਹਦਾ ਆਕਾਰ ਹੈ ਮੱਛੀ ਵਰਗਾ ਹੁੰਦਾ ਹੈ, ਪਰ ਉਹ ਮੱਛੀ ਵਰਗਾ ਨਹੀਂ ਹੁੰਦਾ, ਹੁੰਦਾ ਹੋਰ ਤਰ੍ਹਾਂ ਦਾ। ਤੇ ਇਉਂ ਕਈ ਕਿਸਮਾਂ ਹੁੰਦੀਆਂ ਇਹਨਾਂ ਦੀਆਂ, ਕੁਛ ਪਾਲਕੀ ਵਰਗੇ ਹੁੰਦੇ ਨੇ, ਲਹਿਦਾ ਲਹਿਦਾ ਬਣਤਰ। ਉਹਨਾਂ ਵਿੱਚ ਅੱਛੇ ਲੋਕਾਂ ਨੂੰ ਬਿਠਾ ਕੇ ਲੈ ਜਾਂਦੇ ਨੇ। ਉਹ ਆਉਂਦਾ ਨਾ ਭਾਈ ਸਾਹਿਬ ਭਾਈ ਗੁਰਦਾਸ, ਗਈ ਬਕੁੰਠ ਬਿਮਾਨ ਚੜ੍ਹ, ਵਿਮਾਨ ਵਿੱਚ ਬੈਠ ਕੇ ਗਈ ਸੀ ਕਨਕਾ, ਬੰਦਗੀ ਜੋ ਕੀਤੀ। ਤਦੇ ਕਹਿੰਦੇ ਨੇ ਕਿਸੇ ਨੂੰ ਮਾੜਾ ਨਹੀਂ ਆਖਣਾ ਚਾਹੀਦਾ। ਜਾਂ ਤਾਂ ਰਿਖੀਆਂ ਦੀਆਂ ਬਾਜ਼ੀਆਂ ਪੈਣ ਜਾਂ ਗਨਕਾ ਜਾਏ ਬਕੁੰਠਾਂ, ਤਾਂ ਕੀ ਪਤਾ ਕੌਣ ਕਿਹਾ ਜਾਏ। ਸਿਆਣੇ ਪੁਰਸ਼ ਕਿਸੇ ਨੂੰ ਮਾੜਾ ਨਹੀਂ ਆਖਦੇ ਵੀ ਜਿੰਨੀ ਕੁ ਬੀਜਿਆ ਵੱਢੇਗਾ, ਸਾਨੂੰ ਕੀ ਲੋੜ ਹੈ ਕਿਸੇ ਦੀ ਨਿੰਦਿਆ ਕਰਨ ਦੀ। ਰੱਬ ਦੀ ਨਿਗਾਹ ਵਿੱਚ ਕੌਣ ਚੰਗਾ ਹੈ ਉਹੀ ਜਾਣੇ। ਕਈ ਵਾਰੀ ਅਸੀਂ ਦੇਖਦੇ ਹਾਂ ਬੰਦਾ ਬੜਾ ਚੰਗਾ ਹੈ, ਇਹਦੇ ਕੱਪੜੇ ਵੀ ਬੜੇ ਚੰਗੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕਦਾ ਭਾਈ। ਜੇ ਜਾ ਕੇ ਸਾਧ ਸੰਗਤ ਜੀ ਸ਼ਰਾਬਾਂ ਪੀਂਦਾ, ਪਖੰਡ ਨਹੀਂ ਤੇ ਹੋਰ ਕੀ ਹੈ, ਉੱਤੋਂ ਕੁਝ ਤੇ ਵਿੱਚੋਂ ਕੁਝ। ਇਹ ਜੀ ਕੀਰਤਨ ਕਰਦਾ ਜੀ, ਕਥਾ ਵੀ ਕਰਦਾ ਜੀ, ਬਹੁਤ ਸੋਹਣਾ ਜਾਣਦਾ ਜੀ, ਰਾਗ ਵੀ ਬਹੁਤ ਕੁਛ, ਮਾਸ ਖਾਂਦਾ, ਸ਼ਰਾਬਾਂ ਪੀਂਦਾ, ਚੋਰੀਆਂ ਕਰਦਾ, ਇਹ ਠੱਗ ਨਹੀਂ ਤੇ ਹੋਰ ਕੌਣ? ਸੋ ਗੁਰੂ ਜਾਣੇ ਕੌਣ ਚੰਗਾ ਤੇ ਕੌਣ ਮਾੜਾ। ਗੁਰੂ ਘਰ ਵਿੱਚ ਕਰਨੀ ਪ੍ਰਧਾਨ ਹੈ, ਕਥਨੀ ਨਹੀਂ। ਜੀਵਨ ਹੀ ਪ੍ਰਚਾਰ ਹੈ। ਸਾਡੇ ਦੇਸ਼ ਵਿੱਚ ਪ੍ਰਚਾਰਕਾਂ ਦਾ ਘਾਟਾ ਨਹੀਂ ਬੜੇ, ਪਰ ਕਿਤੇ ਸੁਧਰ ਜਾਣ ਮੁਖੀ ਮੁਖੀ ਸਾਰੇ, ਸਾਰਾ ਸੰਸਾਰ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਲੱਗ ਜਾਏ। ਤੋ ਵਿਮਾਨਾਂ 'ਚ ਬੈਠ ਕੇ ਉਹ ਦੇਵਤੇ ਜਿਹੜੇ ਬਣੇ ਹਨ, ਦੇਵਰੂਹਾਂ ਜਾ ਰਹੀਆਂ। ਤੋ ਇਹ ਪੁੱਛਦਾ ਭਾਈ, ਇਹ ਮੈਨੂੰ ਗੁਰੂ ਨਾਨਕ ਜੀ ਨੇ ਘੱਲਿਆ, ਤੁਸੀਂ ਦੱਸੋ ਸੰਤਾਂ ਦੇ ਦਰਸ਼ਨ ਦਾ, ਸੰਤਾਂ ਦੀ ਸੇਵਾ ਦਾ ਫਲ ਕੀ ਹੁੰਦਾ? ਕਹਿੰਦੇ ਅਸੀਂ ਤਾਂ ਦੱਸ ਚੁੱਕੇ, ਤੈਨੂੰ ਪਤਾ ਹੀ ਨਹੀਂ ਲੱਗਿਆ। ਦੇਖ, ਅਸੀਂ ਜਦੋਂ ਸੰਤਾਂ ਦੇ ਦਰਸ਼ਨ ਹੀ ਨਹੀਂ ਕੀਤੇ ਤੇ ਸੇਵਾ ਕਿੱਥੋਂ ਕਰਨੀ ਸੀ, ਦੇਖੇ ਹੀ ਨਹੀਂ ਕਦੀ। ਪਰ ਤੁਸੀਂ ਕੀਤੇ, ਅਸੀਂ ਤੇਰੇ ਦਰਸ਼ਨ ਕਰਕੇ ਕਾਵਾਂ ਤੋਂ ਬਗਲੇ, ਬਾਹਰੋਂ ਚਿੱਟੇ, ਖੁਰਾਕ ਨਹੀਂ ਬਦਲੀ, ਡੱਡੀਆਂ ਮੱਛੀਆਂ। ਕਈ ਤੁਸੀਂ ਦੇਖੇ ਹੋਣੇ ਸੰਸਾਰ ਵਿੱਚ ਘੁੰਮ ਫਿਰ ਕੇ ਦੇਖੋ, ਕੱਪੜੇ ਬੜੇ ਵਧੀਆ, ਖਾਂਦੇ ਡੱਡੀਆਂ ਮੱਛੀਆਂ, ਯਾਨੀ ਉੱਤੋਂ ਬਗਲੇ ਵਿੱਚੋਂ ਬਗਲੇ ਭਗਤ।
ਤੋ ਅਸੀਂ ਉੱਤੋਂ ਚਿੱਟੇ, ਪਰ ਖੁਰਾਕ ਨਹੀਂ ਬਦਲੀ। ਅਸੀਂ ਤੇਰੇ ਦਰਸ਼ਨ ਭਾਈ ਫਿਰ ਕੀਤੇ, ਅਸੀਂ ਹੰਸ ਬਣ ਗਏ। ਸਾਡੀ ਖੁਰਾਕ ਚੇਂਜ ਹੋ ਗਈ, ਰੰਗ ਵੀ ਚਿੱਟਾ, ਅੰਦਰੋਂ ਵੀ ਬਾਹਰੋਂ ਇੱਕੋ ਜਿਹੇ, ਕੀਮਤ ਵੀ ਵਧ ਗਈ। ਹੰਸਾਂ ਹੀਰਾ ਮੋਤੀ ਚੁਗਣਾ, ਬਗ ਡੱਡਾਂ ਪਾਲਣ ਜਾਈ। ਬਹੁਤ ਚੰਗੇ ਹੋ ਗਏ। ਅੱਜ ਫੇਰ ਤੇਰੇ ਦਰਸ਼ਨ ਕੀਤੇ। ਤੋ ਭਰਾਵਾ, ਹੁਣ ਅਸੀਂ ਦੇਵਤੇ ਬਣ ਕੇ ਬਕੁੰਠਾਂ ਨੂੰ ਜਾ ਰਹੇ ਹਾਂ, ਤੇਰੇ ਘਰ ਆਇਆ ਰੱਬ, ਹੁਣ ਸਾਨੂੰ ਸੋਝੀ ਹੈ, ਜੋ ਪੁੱਛਣਾ ਉਹਨਾਂ ਨੂੰ ਪੁੱਛ ਲਈ। ਤੋ ਵਾਪਸ ਆਇਆ, ਅਰਜ਼ ਕੀਤੀ, ਸੱਚੇ ਪਾਤਸ਼ਾਹ, ਕਾਵਾਂ ਤੋਂ ਬਗਲੇ, ਬਗਲੇ ਤੋਂ ਹੰਸ, ਹੰਸ ਤੋਂ ਦੇਵਤੇ ਬਣ ਕੇ ਬਕੁੰਠਾਂ ਨੂੰ ਗਏ। ਆਹ ਗੱਲ ਉਹਨਾਂ ਦੱਸੀ। ਗੁਰੂ ਜੀ ਕਹਿੰਦੇ, ਭਾਈ ਇਹੀ ਫਲ ਹੈ। ਪਹਿਲਾਂ ਸੰਗਤ ਵਿੱਚ ਆਉਂਦਾ ਹੈ, ਮਾਨੋ ਇਹਦਾ ਰੰਗ ਕਾਲਾ ਹੀ ਹੁੰਦਾ, ਪਾਪ ਦਾ ਰੰਗ ਕਾਲਾ ਹੈ, ਚਿੱਟਾ ਨਹੀਂ ਹੈ। ਕਈ ਵਾਰੀ ਇਨਸਾਨ ਇਹ ਸੋਚਦਾ ਹੈ, ਦੇਖੋ ਮੈਂ ਪਹਿਲਾਂ ਵੀ ਕਥਾ ਸੁਣੀ, ਫਿਰ ਵੀ ਬਾਣੀ ਪੜ੍ਹੀ, ਫਿਰ ਵੀ ਗੁਰੂ ਦਾ ਇਤਿਹਾਸ ਸੁਣਿਆ, ਫਿਰ ਵੀ ਸੁਣਿਆ, ਫਿਰ ਵੀ ਸੁਣਿਆ, ਇਹਦਾ ਕੀ ਫਾਇਦਾ ਬਾਰ-ਬਾਰ ਸੁਣਨ ਦਾ? ਗੁਰਮੁਖਾਂ ਨੂੰ ਤਾਂ ਇਹ ਸ਼ੰਕਾ ਨਹੀਂ ਆਉਂਦਾ, ਪਰ ਨਵਿਆਂ ਨਵਿਆਂ ਨੂੰ ਆ ਹੀ ਜਾਂਦਾ। ਸਾਧ ਸੰਗਤ, ਜਿਵੇਂ ਕੋਈ ਬੰਦਾ ਭੋਜਨ ਖਾਂਦਾ, ਰੋਟੀ, ਉਹਦਾ ਕੁਛ ਅੰਸ਼ ਭਾਵ ਸਰੀਰ ਵਿੱਚ ਰਹਿ ਜਾਂਦਾ, ਇਹ ਪੱਕੀ ਗੱਲ ਹੈ। ਛੋਟਾ ਜਿਹਾ ਬੱਚਾ ਹੈ, 3-4 ਕਿਲੋ ਦਾ, ਵੱਡਾ ਬੰਦਾ ਕੁਆਂਟਲ ਦਾ, ਬਾਕੀ 95 ਕਿਲੋ ਕਿੱਥੋਂ ਆ ਗਿਆ ਭਾਈ? ਉਹ ਅੰਨ ਜਲ ਹੌਲੀ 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 ਵੱਧ ਗਿਆ ਭਾਰ। ਤੋ ਅੰਸ਼ ਭਾਵ ਭੋਜਨ ਦਾ ਸਰੀਰ ਵਿੱਚ ਰੁਕ ਗਿਆ। ਅਸੀਂ ਰੋਜ਼ ਕਥਾ ਸੁਣਦੇ ਹਾਂ, ਰੋਜ਼ ਬਾਣੀ ਸੁਣਦੇ ਹਾਂ, ਰੋਜ਼ ਪਾਠ ਸੁਣਦੇ ਹਾਂ, ਰੋਜ਼ ਉਹਦਾ ਅੰਸ਼ ਭਾਵ, ਤਤ ਭਾਵ ਸਾਡੇ ਅੰਦਰ ਰੁਕ ਜਾਂਦਾ ਹੈ, ਰੂਹ ਦੀ ਖੁਰਾਕ। ਤੋ ਜੋ ਰੰਗ ਕਾਲਾ ਸੀ ਉਹ ਸੋਨੇ ਵਰਗਾ ਹੋ ਗਿਆ। ਸੁਣਦੇ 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 ਕਥਾ ਗੁਰੂ ਘਰ ਦੀ ਉਹ ਚਿੱਟਾ ਹੋ ਗਿਆ, ਪ੍ਰਕਾਸ਼ਮਈ ਹੋ ਗਿਆ, ਹੋਰ ਪ੍ਰਕਾਸ਼ ਵੱਧ ਗਿਆ। ਉਹਦਾ ਫਲ ਇਹ ਹੋਇਆ, ਜਿਵੇਂ ਬੂੰਦ ਸਮੁੰਦਰ ਵਿੱਚ ਪੈ ਜਾਂਦੀ ਹੈ, ਉਹ ਆਤਮਾ ਪਰਮਾਤਮਾ ਨਾਲ ਮਿਲ ਜਾਂਦੀ ਹੈ। ਤੋ ਜਿਹੜੇ ਲੋਕ ਸਾਧ ਸੰਗਤ ਇਸ ਭੁਲੇਖੇ ਵਿੱਚ ਨੇ, ਮੈਂ ਤਾਂ ਕੱਲ੍ਹ ਵੀ ਕਥਾ ਸੁਣੀ ਸੀ, ਮੈਨੂੰ ਤਾਂ ਲੋੜ ਨਹੀਂ ਹੈ, ਮੈਂ ਤਾਂ ਤੇ ਅੱਜ ਲੰਗਰ ਕਿਉਂ ਛਕਿਆ, ਕੱਲ੍ਹ ਤਾਂ ਛਕਿਆ ਸੀ।
ਬੱਚਾ ਹੈ, ਉਹਨੂੰ ਹੌਲੀ ਹੌਲੀ ਖੁਰਾਕ ਤਾਂ ਬਜ਼ੁਰਗ ਨੂੰ ਵੀ ਚਾਹੀਦੀ ਹੈ। ਉਹ ਜਿਵੇਂ ਅੰਸ਼ ਭਾਵ ਰੁਕੀ, ਇਸੇ ਤਰ੍ਹਾਂ ਹੀ ਇਹ ਰੁਕਦਾ ਹੈ। ਨਾਮ ਸਿਮਰਨ, ਗੁਰਬਾਣੀ ਦਾ ਪਾਠ, ਇਹ ਫਿਰ ਰੂਹ ਉੱਪਰ ਉੱਠਦੀ ਹੈ। ਨਹੀਂ ਤੇ ਸੁਰਤੀ ਪਿਛਲੇ ਸਮਾਗਮ ਤੇ ਵੀ ਦੂਸਰੇ ਦਿਨ ਬੇਨਤੀ ਕੀਤੀ ਸੀ, ਮਿੱਟੀ ਵਿੱਚ ਫਸੀ ਹੋਈ ਹੈ, ਸੁਰਤ ਛੱਡ ਹੀ ਨਹੀਂ ਰਹੀ ਇਸ ਨੂੰ। ਹੌਲੀ ਹੌਲੀ ਇਹਨੂੰ ਛੱਡੇਗੀ, ਪਾਣੀ ਨੂੰ ਛੱਡੇਗੀ, ਹਵਾ ਨੂੰ, ਅੱਗ ਨੂੰ, ਆਕਾਸ਼, ਫਿਰ ਉੱਪਰ ਦੇ ਮੰਡਲਾਂ ਵੱਲ ਚੜ੍ਹਾਈ ਕਰੇਗਾ। ਫਿਰ ਇਸ ਨੂੰ ਪਤਾ ਲੱਗੇਗਾ ਕਿ ਰੂਹਾਨੀ ਨਜ਼ਾਰੇ ਕੀ ਹੁੰਦੇ ਨੇ। ਵੈਸੇ ਨਹੀਂ ਪਤਾ, ਕੁਝ ਵੀ ਨਹੀਂ ਪਤਾ।